ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਪ੍ਰੇਮੀਓ, ਅੱਜ ਬਾਣੀ ਦਾ ਜਿਹੜਾ ਟੌਪਿਕ ਹੈ, ਉਹ ਟੌਪਿਕ ਦਾ ਨਾਮ ਹੈ ਮੈਂ ਗਲਤੀ ਨਹੀਂ ਕਰਾਂਗਾ। ਕੀ ਟੌਪਿਕ ਹੈ? ਪਲੀਜ਼ ਉੱਚੀ ਬੋਲੀਏ, ਕੀ ਟੌਪਿਕ ਹੈ?
ਮੈਂ ਗਲਤੀ ਨਹੀਂ ਕਰਾਂਗਾ।
ਸਾਰੇ ਬੋਲੀਏ।
ਮੈਂ ਗਲਤੀ ਨਹੀਂ ਕਰਾਂਗਾ।
ਮੈਂ ਗਲਤੀ। ਸੋ ਅੱਜ ਜਿਹੜਾ ਬਾਣੀ ਦਾ ਟੌਪਿਕ ਹੈ, ਉਹ ਟੌਪਿਕ ਹੈ ਮੈਂ ਗਲਤੀ ਨਹੀਂ ਕਰਾਂਗਾ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ, ਗਿਣਤੀ 20 ਅਧਿਆਏ ਉਹਦੀ 11 ਆਇਤ ਤੋਂ।
ਫਿਰ ਮੂਸਾ ਨੇ ਆਪਣਾ ਹੱਥ ਚੁੱਕ ਕੇ ਉਸ ਡਿੰਗ ਨੂੰ ਆਪਣੇ ਟਾਂਗੇ ਨਾਲ ਦੋ ਵਾਰ ਮਾਰਿਆ ਤਾਂ ਬਹੁਤ ਪਾਣੀ ਨਿਕਲ ਆਇਆ। ਫਿਰ ਮੰਡਲੀ ਅਤੇ ਉਹਨਾਂ ਦੇ ਪਸ਼ੂਆਂ ਨੇ ਪੀਤਾ। ਉਪਰੰਤ ਯਹੋਵਾ ਨੇ ਮੂਸਾ ਅਤੇ ਹਾਰੂਨ ਨੂੰ ਆਖਿਆ, ਇਸ ਲਈ ਕਿ ਤੁਸਾਂ ਮੇਰੀ ਪ੍ਰਤੀਤ ਨਾ ਕੀਤੀ ਕਿ ਇਸਰਾਏਲ ਦੀਆਂ ਅੱਖਾਂ ਵਿੱਚ ਮੈਨੂੰ ਪਵਿੱਤਰ ਠਹਿਰਾਉਂਦੇ, ਹੁਣ ਤੁਸੀਂ ਇਸ ਸਭਾ ਨੂੰ ਉਸ ਧਰਤੀ ਵਿੱਚ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਨਹੀਂ, ਲੈ ਜਾਓਗੇ।
ਆਮੀਨ। ਸੋ ਪਰਮੇਸ਼ਰ ਦੇ ਪ੍ਰੇਮੀਓ, ਇਸ ਜਗ੍ਹਾ ਤੇ ਜ਼ਿਕਰ ਹੈ ਪਰਮੇਸ਼ਰ ਦੇ ਇੱਕ ਬੰਦੇ ਦਾ ਜਿਹਦਾ ਨਾਮ ਮੂਸਾ ਹੈ। ਮੂਸਾ ਇੱਕ ਇਹੋ ਜਿਹਾ ਪਰਮੇਸ਼ਰ ਦਾ ਬੰਦਾ ਹੈ ਜਿਨਨੇ ਬਲਦੀ ਝਾੜੀ ਦੇ ਵਿੱਚੋਂ ਪਰਮੇਸ਼ਰ ਦੇ ਨਾਲ ਗੱਲਾਂ ਕੀਤੀਆਂ ਨੇ। ਮੂਸਾ ਇੱਕ ਇਹੋ ਜਿਹਾ ਬੰਦਾ ਹੈ ਜਿਹਦੀ ਪ੍ਰਾਰਥਨਾ ਦੇ ਨਾਲ ਪਰਮੇਸ਼ਰ ਨੇ ਅਸਮਾਨ ਤੋਂ ਬਟੇਰਿਆਂ ਦਾ ਮੀਂਹ ਪਾਇਆ ਹੈ। ਮੂਸਾ ਇੱਕ ਇਹੋ ਜਿਹਾ ਪਰਮੇਸ਼ਰ ਦਾ ਬੰਦਾ ਹੈ ਜਿਹਦੀਆਂ ਦੁਆਵਾਂ ਦੇ ਨਾਲ ਸਮੁੰਦਰ ਦੋ ਹਿੱਸੇ ਹੋ ਗਿਆ ਹੈ। ਮੂਸਾ ਇੱਕ ਇਹੋ ਜਿਹਾ ਪਰਮੇਸ਼ਰ ਦਾ ਬੰਦਾ ਹੈ ਜਿਨਨੇ ਇੱਕ ਚਟਾਨ ਦੇ ਵਿੱਚੋਂ ਪਾਣੀ ਨੂੰ ਕੱਢਿਆ ਹੈ। ਮੂਸਾ ਇੱਕ ਇਹੋ ਜਿਹਾ ਪਰਮੇਸ਼ਰ ਦਾ ਬੰਦਾ ਹੈ ਜਿਹੜਾ ਫਰੌਨ ਦੇ ਹੱਥੋਂ ਇਸਰਾਏਲ ਕੌਮ ਨੂੰ ਛੁਡਾ ਕੇ ਲੈ ਕੇ ਆਇਆ ਹੈ। ਪਰ ਤੁਹਾਨੂੰ ਪਤਾ ਹੈ, ਜਦੋਂ ਇਹਨੇ ਸਫ਼ਰ ਕੀਤਾ ਹੈ, ਜਦੋਂ ਪਰਮੇਸ਼ਰ ਦੇ ਨਾਲ ਗੱਲਾਂ ਹੁੰਦੀਆਂ ਨੇ, ਜਦੋਂ ਪਰਮੇਸ਼ਰ ਬੰਦੇ ਨੂੰ ਬਰਕਤ ਦਿੰਦਾ ਹੈ, ਜਦੋਂ ਪਰਮੇਸ਼ਰ ਬੰਦੇ ਦੇ ਨਾਲ ਸਫ਼ਰ ਕਰਦਾ ਹੈ, ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਗਲਤੀ ਕਰਦਾ ਹੈ। ਇਹੀ ਗਲਤੀ ਮੂਸਾ ਦੇ ਕੋਲ ਹੋ ਗਈ ਹੈ। ਮੂਸਾ ਦੇ ਕੋਲੋਂ ਇੱਕ ਗਲਤੀ ਹੋਈ ਹੈ। ਲੋਕ ਪਿਆਸੇ ਸੀਗੇ, ਪਸ਼ੂ ਪਿਆਸੇ ਸੀਗੇ। ਪਰਮੇਸ਼ਰ ਨੇ ਕਿਹਾ ਕਿ ਜਿਹੜੀ ਸਾਹਮਣੇ ਤੂੰ ਢਿੰਮ ਵੇਖਦਾ ਪਿਆ ਏਂ, ਸਾਹਮਣੇ ਜਿਹੜੀ ਪਹਾੜੀ ਜਾਂ ਟਿੱਬੀ ਵੇਖਦਾ ਪਿਆ ਏਂ, ਤੂੰ ਉਹਨੂੰ ਜਾ ਕੇ ਕਹਿ ਕਿ ਪਾਣੀ ਦੇ, ਉਹ ਪਾਣੀ ਦਵੇਗੀ। ਪਰ ਤੁਹਾਨੂੰ ਪਤਾ ਹੈ ਫੇਰ ਕੀ ਹੋਇਆ? ਮੂਸਾ ਉਹਦੇ ਕੋਲ ਪਹੁੰਚਿਆ ਅਤੇ ਉੱਥੇ ਜਾ ਕੇ ਉਹਨੇ ਉਹ ਢਿੰਮ ਨੂੰ ਦੋ ਵਾਰ ਸੋਟੀ ਮਾਰੀ। ਜਿਹੜੀ ਉੱਥੇ ਪਹਾੜੀ ਬਣੀ ਸੀ, ਉੱਥੇ ਦੋ ਵਾਰ ਉਹਨੇ ਸੋਟੀ ਮਾਰੀ। ਇਸ ਗੱਲ ਤੋਂ ਪਰਮੇਸ਼ਰ ਮੂਸਾ ਦੇ ਨਾਲ ਨਾਰਾਜ਼ ਹੋ ਗਿਆ। ਕਹਿੰਦਾ, ਤੂੰ ਮੇਰੀ ਪ੍ਰਤੀਤ ਨਹੀਂ ਕੀਤੀ, ਤੂੰ ਮੈਨੂੰ ਪਵਿੱਤਰ ਨਹੀਂ ਸਮਝਿਆ। ਤੇ ਯਾਦ ਰੱਖ ਕਿ ਜਿਹੜੇ ਹੁਣ ਇਸਰਾਏਲ ਕੌਮ ਨੂੰ ਮੈਂ ਛੁਡਾ ਕੇ ਲੈ ਕੇ ਆਇਆ ਵਾਂ, ਇਹਨਾਂ ਨੇ ਕਨਾਨ ਦੇਸ਼ ਵਿੱਚ ਪਹੁੰਚਣਾ ਹੈ, ਪਰ ਉਸ ਜਗ੍ਹਾ ਤੇ ਤੂੰ ਨਹੀਂ ਪਹੁੰਚੇਗਾ।
ਖੁਦਾ ਦੇ ਲੋਕੋ, ਇਹ ਕੌਮ ਗੁਲਾਮ ਸੀਗੀ, ਇਹ ਕੌਮ ਤੜਫਦੀ ਪਈ ਸੀਗੀ, ਇਹ ਕੌਮ ਦੇ ਨਾਲ ਬੜੇ ਤਸ਼ੱਦਦ ਹੁੰਦੇ ਸੀ। ਮੂਸਾ ਪਰਮੇਸ਼ਰ ਦੀ ਅਗਵਾਈ ਦੇ ਨਾਲ ਉਹਨਾਂ ਨੂੰ ਛਡਾਉਣ ਲਈ ਗਿਆ ਹੈ ਤੇ ਜਦੋਂ ਛੁਡਾ ਕੇ ਲੈ ਆਇਆ ਹੈ, ਸਫ਼ਰ ਕਰਦੇ ਪਏ ਨੇ, ਜੰਗਲਾਂ ਦੇ ਵਿੱਚ ਸਫ਼ਰ ਕੀਤਾ ਹੈ। ਅੱਗ ਦਾ ਥੰਮ੍ਹ ਏ ਜਿਹੜਾ ਉਹ ਰਾਤ ਨੂੰ ਚੱਲਦਾ ਸੀਗਾ ਤੇ ਬੱਦਲ ਜਿਹੜਾ ਦਿਨ ਛਾਂ ਕਰਦੇ ਸੀਗੇ। ਐਡੀ ਵੱਡੀ ਤਾਕਤ ਇਹਨਾਂ ਦੇ ਨਾਲ ਕੰਮ ਕਰਦੀ ਪਈ ਸੀ, ਪਰ ਜਦੋਂ ਇਹਨਾਂ ਨੇ ਗਲਤੀ ਕੀਤੀ ਤੇ ਪਰਮੇਸ਼ਰ ਦਾ ਅਭਿਸ਼ੇਕ ਇਹਨਾਂ ਤੋਂ ਪਾਸੇ ਹੋ ਗਿਆ। ਪਰਮੇਸ਼ਰ ਨੇ ਉਹ ਗਲਤੀ ਪਸੰਦ ਨਹੀਂ ਕੀਤੀ। ਖੁਦਾ ਦੇ ਲੋਕੋ, ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਐਡਾ ਵੱਡਾ ਸਾਮਰਥੀ ਬੰਦਾ, ਐਡਾ ਰੱਬ ਨਾਲ ਗੱਲਾਂ ਕਰਨ ਵਾਲਾ, ਫੇਰ ਵੀ ਗਲਤੀ ਕਰ ਗਿਆ। ਅੱਗੇ ਤੁਸੀਂ ਵੇਖ ਸਕਦੇ ਹੋ ਪਰਮੇਸ਼ਰ ਦੇ ਕਲਾਮ ਦੇ ਵਿੱਚ ਪਹਿਲਾ ਸੈਮੂਅਲ 2 ਅਧਿਆਇ ਉਹਦੀ 22 ਆਇਤ ਤੋਂ।
ਏਲੀ ਬੁੱਢਾ ਹੋ ਗਿਆ ਅਤੇ ਉਸ ਨੇ ਉਹ ਸਭ ਕੁਝ ਸੁਣਿਆ ਜੋ ਉਹਦੇ ਪੁੱਤਰ ਸਾਰੇ ਇਸਰਾਏਲ ਨਾਲ ਕੀ ਕੀ ਕਰਦੇ ਸਨ ਅਤੇ ਕਿੱਕਰ ਉਹਨਾਂ ਤੀਵੀਆਂ ਨਾਲ ਜੋ ਮੰਡਲੀ ਦੇ ਡੇਰੇ ਦੇ ਬੂਹੇ ਕੋਲ ਸੇਵਾ ਕਰਦੀਆਂ ਇਕੱਠੀਆਂ ਹੁੰਦੀਆਂ ਸਨ ਅਤੇ ਸੰਗ ਕਰਦੇ ਸਨ।
ਆਮੀਨ। ਖੁਦਾ ਦੇ ਲੋਕੋ, ਇੱਥੇ ਪਰਮੇਸ਼ਰ ਦਾ ਇੱਕ ਬੰਦਾ ਏਲੀ ਅਤੇ ਏਲੀ ਦੇ ਬੱਚੇ ਨੇ, ਇਹ ਹੈਕਲ ਦੇ ਵਿੱਚ ਰਹਿੰਦੇ ਨੇ। ਇੱਥੇ ਲੋਕ ਦੁਖੀ ਬਿਮਾਰ ਹੈਕਲ ਦੇ ਵਿੱਚ ਆਉਂਦੇ ਸੀਗੇ, ਲੋਕ ਸਮੱਸਿਆ ਦੇ ਘਿਰੇ ਹੈਕਲ ਦੇ ਵਿੱਚ ਆਉਂਦੇ ਸੀਗੇ ਤੇ ਜਿਹੜੇ ਏਲੀ ਦੇ ਬੱਚੇ ਸੀਗੇ ਉਹ ਹੈਕਲ ਨੂੰ ਤੁੱਛ ਸਮਝਦੇ ਸੀਗੇ। ਜਦੋਂ ਵੀ ਕੋਈ ਭੇਟ ਚੜ੍ਹਦੀ ਸੀਗੀ, ਸਭ ਤੋਂ ਪਹਿਲਾਂ ਖਾ ਲੈਂਦੇ ਸੀਗੇ। ਉੱਥੇ ਜਦੋਂ ਵੀ ਕੋਈ ਗੱਲ ਹੁੰਦੀ ਸੀ ਰੱਬ ਦੇ ਬਾਰੇ, ਇਹ ਉਹਦੇ ਵਿੱਚ ਧਿਆਨ ਨਹੀਂ ਸੀ ਦਿੰਦੇ। ਜਿਹੜੀਆਂ ਔਰਤਾਂ ਉੱਥੇ ਆਉਂਦੀਆਂ ਸੀਗੀਆਂ, ਵਿਧਵਾ ਔਰਤਾਂ ਆਉਂਦੀਆਂ ਸੀਗੀਆਂ ਜਾਂ ਕੁੜੀਆਂ ਉੱਥੇ ਆਉਂਦੀਆਂ ਸੀਗੀਆਂ, ਇਹ ਉਹਨਾਂ ਦੇ ਨਾਲ ਸੌਂਦੇ ਸੀਗੇ, ਇਹ ਉੱਥੇ ਵਿਭਚਾਰ ਕਰਦੇ ਸੀਗੇ। ਇਹਨਾਂ ਹੈਕਲ ਨੂੰ ਤੁੱਛ ਬਣਾ ਦਿੱਤਾ ਸੀ ਉੱਥੇ। ਖੁਦਾ ਦੇ ਲੋਕੋ, ਉਸੇ ਹੈਕਲ ਦੇ ਵਿੱਚ ਪਰਮੇਸ਼ਵਰ ਗੱਲਾਂ ਕਰਦਾ ਰਿਹਾ ਹੈ। ਉਸ ਹੈਕਲ ਦੇ ਵਿੱਚ ਪਰਮੇਸ਼ਰ ਨੇ ਸੈਮੂਅਲ ਨੂੰ ਆਵਾਜ਼ਾਂ ਮਾਰੀਆਂ ਨੇ, ਪਰ ਇਹਨਾਂ ਨੇ ਹੈਕਲ ਨੂੰ ਤੁੱਛ ਸਮਝਿਆ, ਇਹਨਾਂ ਹੈਕਲ ਦੇ ਨਾਲ ਮਜ਼ਾਕ ਕੀਤਾ, ਇਹਨਾਂ ਪਰਮੇਸ਼ਰ ਦੇ ਨਾਲ ਇਹ ਜਿਹੜਾ ਪਰਮੇਸ਼ਰ ਨੂੰ ਠੱਠਿਆਂ 'ਚ ਉਡਾਇਆ, ਇਹਨਾਂ ਵੀ ਗਲਤੀ ਕਰ ਦਿੱਤੀ। ਖੁਦਾ ਦੇ ਲੋਕੋ, ਇਹਨਾਂ ਦੇ ਬਾਪ ਨੂੰ ਪਰਮੇਸ਼ਰ ਨੇ ਬਰਕਤ ਦਿੱਤੀ, ਇਹਨਾਂ ਦੇ ਬਾਪ ਦੇ ਨਾਲ ਪਰਮੇਸ਼ਰ ਗੱਲਾਂ ਕਰਦਾ ਸੀਗਾ, ਇਹਨਾਂ ਦੇ ਬਾਪ ਦੇ ਉੱਤੇ ਪਰਮੇਸ਼ਰ ਦੀ ਕਿਰਪਾ ਸੀਗੀ, ਤੇ ਮਗਰ ਉਹ ਪੁੱਤਰਾਂ ਨੇ ਉਹ ਕਿਰਪਾ ਨੂੰ ਵੇਖਿਆ, ਉਹ ਬਰਕਤ ਨੂੰ ਵੇਖਿਆ ਤੇ ਪਰਮੇਸ਼ਰ ਨੂੰ ਕਦੀ ਨਹੀਂ ਵੇਖ ਸਕੇ ਇਹ ਲੋਕ। ਪਹਿਲੀ ਗਲਤੀ ਮੂਸਾ ਤੋਂ ਹੋ ਗਈ, ਦੂਜੀ ਗਲਤੀ ਏਲੀਆ ਦੇ ਬੱਚਿਆਂ ਤੋਂ ਹੋ ਗਈ। ਖੁਦਾ ਦੇ ਲੋਕੋ, ਕਹਾਣੀਆਂ ਇੱਥੇ ਹੀ ਖਤਮ ਨਹੀਂ ਹੁੰਦੀਆਂ। ਤੁਸੀਂ ਕਲਾਮ ਦੇ ਵਿੱਚ ਪੜ੍ਹ ਸਕਦੇ ਹੋ ਪਹਿਲਾ ਸੈਮੂਅਲ ਉਹਦਾ 13 ਅਧਿਆਇ ਉਹਦੀ 9 ਆਇਤ ਤੋਂ।
ਤਦ ਸ਼ਾਊਲ ਨੇ ਆਖਿਆ, ਹੋਮ ਦੀ ਬਲੀ ਅਤੇ ਸੁੱਖ ਸਾਂਦ ਦੀ ਭੇਟ ਮੇਰੇ ਕੋਲ ਲੈ ਆਓ। ਅਤੇ ਉਹਨੇ ਹੋਮ ਦੀ ਬਲੀ ਚੜ੍ਹਾਈ। ਅਤੇ ਅਜਿਹਾ ਹੋਇਆ, ਜਿਸ ਵੇਲੇ ਉਹਨੇ ਹੋਮ ਦੀ ਬਲੀ ਚੜ੍ਹਾ ਚੁੱਕਾ, ਤਾਂ ਵੇਖੋ, ਸ਼ਮੂਏਲ ਵੀ ਅੱਪੜ ਪਿਆ ਅਤੇ ਸ਼ਾਊਲ ਨੂੰ ਉਸਦੇ ਮਿਲਣ ਨੂੰ, ਉਸਦੀ ਸੁੱਖ ਸਾਂਦ ਪੁੱਛਣ ਨੂੰ ਨਿਕਲਿਆ। ਤਾਂ ਸ਼ਮੂਏਲ ਨੇ ਪੁੱਛਿਆ, ਤੁਸਾਂ ਕੀ ਕੀਤਾ? ਸ਼ਾਊਲ ਬੋਲਿਆ, ਮੈਂ ਜੋ ਡਿੱਠਾ ਕਿ ਲੋਕ ਮੇਰੇ ਕੋਲੋਂ ਖਿੰਡ ਗਏ ਹਨ ਅਤੇ ਤੂੰ ਠਹਿਰਾਏ ਹੋਏ ਦਿਨਾਂ ਵਿੱਚ ਨਾ ਆਇਆ ਅਤੇ ਫਲਿਸਤੀ ਮਿਕਮਾਸ ਵਿੱਚ ਇਕੱਠੇ ਹੋਏ, ਤਾਂ ਮੈਂ ਆਖਿਆ ਜੋ ਫਲਿਸਤੀ ਮੇਰੇ ਉੱਤੇ ਗਿਲਗਾਲ ਵਿੱਚ ਆਣ ਪੈਣਗੇ ਅਤੇ ਮੈਂ ਹੁਣ ਤੀਕਰ ਯਹੋਵਾ ਦੀ ਕਿਰਪਾ ਦੀ ਬੇਨਤੀ ਨਹੀਂ ਕੀਤੀ, ਇਸ ਲਈ ਮੈਂ ਬੇਵਸ ਹੋ ਗਿਆ ਹੋਮ ਦੀ ਬਲੀ ਚੜ੍ਹਾਈ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਜ਼ਿਕਰ ਹੈ ਸ਼ਾਊਲ ਨਾਮ ਦਾ ਇੱਕ ਬੰਦਾ ਹੈ। ਇਹ ਬੜਾ ਉੱਚਾ ਹੈ, ਬੜਾ ਲੰਬਾ ਹੈ, ਬੜਾ ਸੋਹਣਾ ਸੁਨੱਖਾ ਹੈ। ਇਹਨੂੰ ਇਸਰਾਈਲ ਦਾ ਰਾਜਾ ਬਣਾ ਦਿੱਤਾ ਗਿਆ ਹੈ। ਜਦੋਂ ਇਹ ਰਾਜਗੱਦੀ ਤੇ ਆਇਆ ਹੈ ਅਤੇ ਇਹਨੇ ਸੈਮੂਅਲ ਦੇ ਕੋਲੋਂ ਮਸਹ ਪਾਇਆ ਸੀਗਾ, ਸੈਮੂਅਲ ਨੇ ਇਹਦਾ ਅਭਿਸ਼ੇਕ ਕੀਤਾ ਸੀਗਾ ਅਤੇ ਹੋਮ ਦੀ ਬਲੀ ਚੜ੍ਹਾਣੀ ਸੀਗੀ। ਇਹਨੇ ਆਪਣੇ ਉਸਤਾਦ ਨੂੰ ਨਹੀਂ ਉਡੀਕਿਆ, ਇਹਨੇ ਪਰਮੇਸ਼ਰ ਦੇ ਬੰਦੇ ਦੀ ਉਡੀਕ ਨਹੀਂ ਕੀਤੀ, ਇਹਨੇ ਸੈਮੂਅਲ ਨਬੀ ਦੀ ਉਡੀਕ ਨਹੀਂ ਕੀਤੀ ਤੇ ਇਹਨੇ ਹੋਮ ਦੀ ਬਲੀ ਚੜ੍ਹਾ ਦਿੱਤੀ। ਤੇ ਤੁਹਾਨੂੰ ਪਤਾ ਹੈ, ਪਰਮੇਸ਼ਰ ਇਹਦੇ ਤੋਂ ਖੁਸ਼ ਨਹੀਂ ਹੋਇਆ, ਪਰਮੇਸ਼ਰ ਇਹਦੇ ਤੋਂ ਦੁਖੀ ਹੋਇਆ। ਤੇ ਜਦੋਂ ਪਰਮੇਸ਼ਰ ਦੁਖੀ ਹੁੰਦਾ ਹੈ, ਉਦੋਂ ਕੁਝ ਨਾ ਕੁਝ ਹੁੰਦਾ ਜੇ। ਜਦੋਂ ਪਰਮੇਸ਼ਰ ਇਹਦੇ ਤੋਂ ਦੁਖੀ ਹੋਇਆ ਤੇ ਤੁਹਾਨੂੰ ਪਤਾ ਹੈ, ਸ਼ਾਊਲ ਦਾ ਰਾਜ ਖਤਮ ਹੋ ਗਿਆ, ਸ਼ਾਊਲ ਗੱਦੀ ਤੋਂ ਲਹਿ ਗਿਆ। ਤੇ ਫਿਰ ਪਰਮੇਸ਼ਰ ਨੇ ਇਹਦੇ ਤੇ ਅਫਸੋਸ ਕੀਤਾ, ਬਾਈਬਲ 'ਚ ਲਿਖਿਆ ਹੈ। ਪਰਮੇਸ਼ਰ ਨੇ ਕੀ ਕੀਤਾ ਹੈ? ਅਫਸੋਸ ਕੀਤਾ ਇਹਦੇ ਉੱਤੇ। ਖੁਦਾ ਦੇ ਲੋਕੋ, ਜਦੋਂ ਇਹ ਰਾਜਾ ਬਣਿਆ, ਪਰਮੇਸ਼ਰ ਖੁਸ਼ ਸੀਗਾ। ਜਦੋਂ ਇਹ ਪ੍ਰਜਾ ਦੀ ਅਗਵਾਈ ਕਰਦਾ, ਪਰਮੇਸ਼ਰ ਖੁਸ਼ ਸੀਗਾ। ਜਦੋਂ ਇਹ ਰੱਬ ਦੀ ਉਸਤਤ ਕਰਦਾ ਸੀਗਾ, ਪ੍ਰਭੂ ਖੁਸ਼ ਸੀਗਾ। ਤੇ ਜਦੋਂ ਇਹਨੇ ਆਪਣੀ ਮਰਜ਼ੀ ਦੇ ਨਾਲ ਭੇਟ ਚੜ੍ਹਾ ਦਿੱਤੀ ਤੇ ਪਰਮੇਸ਼ਰ ਕੀ ਹੋ ਗਿਆ? ਹਲੋ, ਦੁਖੀ ਹੋਇਆ, ਨਿਰਾਸ਼ ਹੋਇਆ। ਉਹਨੇ ਇਹਨੂੰ ਰਾਜਗੱਦੀ ਤੋਂ ਲਾਹ ਦਿੱਤਾ, ਅਫਸੋਸ ਕੀਤਾ, ਬਾਈਬਲ 'ਚ ਲਿਖਿਆ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਦੂਸਰਾ ਸੈਮੂਅਲ 11 ਅਧਿਆਇ ਉਹਦੀ 2 ਆਇਤ ਨੂੰ।
ਇੱਕ ਦਿਨ ਸੰਧਿਆ ਵੇਲੇ ਅਜਿਹਾ ਹੋਇਆ ਜੋ ਦਾਊਦ ਆਪਣੇ ਮੰਜੇ ਉੱਤੇ ਉੱਠ ਕੇ ਸ਼ਾਹੀ ਮਹਿਲ ਦੀ ਛੱਤ ਉੱਤੇ ਫਿਰਨ ਲੱਗਾ ਅਤੇ ਉੱਥੋਂ ਉਸ ਨੇ ਇੱਕ ਤੀਵੀਂ ਨੂੰ ਡਿੱਠਾ ਜੋ ਨਹਾਉਂਦੀ ਪਈ ਸੀ ਅਤੇ ਉਹ ਤੀਵੀਂ ਵੇਖਣ ਵਿੱਚ ਡਾਢੀ ਸੋਹਣੀ ਸੀ। ਤਦ ਦਾਊਦ ਨੇ ਉਸ ਤੀਵੀਂ ਦਾ ਪਤਾ ਕਰਨ ਲਈ ਲੋਕ ਘੱਲੇ। ਉਹਨਾਂ ਨੇ ਆਖਿਆ, ਭਲਾ ਇਹ ਅਲੀਆਮ ਦੀ ਧੀ ਬਤਸ਼ਬਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਦਾਊਦ ਆਇਆ। ਦਾਊਦ ਰਾਜਾ ਬਣਾ ਦਿੱਤਾ ਗਿਆ ਸੀਗਾ। ਦਾਊਦ ਦਾ ਅਭਿਸ਼ੇਕ ਹੋਇਆ ਸੀ ਸੈਮੂਅਲ ਦੇ ਦੁਆਰਾ। ਪਰਮੇਸ਼ਰ ਨੇ ਇਹਨੂੰ ਰਾਜਾ ਬਣਾਇਆ ਅਤੇ ਜਦੋਂ ਰਾਜ ਗੱਦੀ ਤੇ ਚੜ੍ਹ ਗਿਆ ਹੈ, ਜਦੋਂ ਰਾਜਾ ਬਣ ਗਿਆ ਹੈ, ਇਹ ਕੋਠੇ ਤੇ ਚੜ੍ਹਿਆ ਹੈ, ਆਪਦੇ ਮਹਿਲ ਦੇ ਉੱਤੇ ਘੁੰਮਦਾ ਪਿਆ ਸੀਗਾ। ਇੱਕ ਔਰਤ ਨਹਾਉਂਦੀ ਨੂੰ ਇਹਨੇ ਵੇਖਿਆ ਅਤੇ ਉਹਦੇ ਨਾਲ ਪਾਪ ਕੀਤਾ। ਇਹ ਰਾਜ ਗੱਦੀ ਤੋਂ ਲਹਿ ਗਿਆ। ਪਰਮੇਸ਼ਰ ਦੁਖੀ ਹੋਇਆ। ਕਲਾਮ ਦੇ ਵਿੱਚ ਲਿਖਿਆ ਕਿ ਦਾਊਦ ਪਰਮੇਸ਼ਰ ਦੇ ਮਨ ਭਾਉਂਦਾ ਬੰਦਾ ਸੀਗਾ। ਵੇਖੋ ਕਿੱਡੀ ਵੱਡੀ ਗੱਲ ਏ ਕਿ ਦਾਊਦ ਪਰਮੇਸ਼ਰ ਦੇ ਕਿਹੜਾ ਬੰਦਾ ਸੀਗਾ? ਹੈਲੋ, ਮਨ ਭਾਉਂਦਾ ਬੰਦਾ। ਇਹਨੂੰ ਰਾਜਾ ਬਣਾਇਆ ਪ੍ਰਭੂ ਨੇ, ਇਹਨੂੰ ਤਾਕਤ ਦਿੱਤੀ ਪਰਮੇਸ਼ਰ ਨੇ, ਇਹਨੂੰ ਬੁੱਧ ਦਿੱਤੀ ਪਰਮੇਸ਼ਰ ਨੇ, ਆਪਣਾ ਅਭਿਸ਼ੇਕ ਦਿੱਤਾ, ਤੇ ਫੇਰ ਵੀ ਇਹਨੇ ਪਾਪ ਕੀਤਾ। ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਉੱਠਦਾ ਹੋਏਗਾ, ਅਸੀਂ ਬੜੇ ਟਾਈਮ ਤੋਂ ਇੱਥੇ ਬੈਠੇ ਹਾਂ, ਅਸੀਂ ਬੜੇ ਉਜਾੜ ਬਿਆਬਾਨ ਰਾਹਾਂ ਦੇ ਵਿੱਚੋਂ ਲੰਘ ਕੇ ਆਏ ਹਾਂ, ਅਸੀਂ ਕਲਾਮ ਸੁਣਨ ਦੇ ਲਈ ਆਏ ਹਾਂ ਤੇ ਚਾਰ ਆਇਤਾਂ ਦੱਸ ਦਿੱਤੀਆਂ ਕਿੰਨੇ ਕੀ ਕੀ ਪਾਪ ਕੀਤਾ ਹੈ। ਇਹਦਾ ਮਤਲਬ ਕੀ ਹੈ? ਜੇ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਸੁਣੋ, ਮੂਸਾ ਤੇ ਪਰਮੇਸ਼ਰ ਦਾ ਭਰੋਸਾ ਸੀ, ਇਹਨੇ ਪਾਪ ਕੀਤਾ। ਏਲੀ ਦੇ ਬੱਚਿਆਂ ਦੇ ਉੱਤੇ ਪਰਮੇਸ਼ਰ ਦਾ ਭਰੋਸਾ ਸੀ, ਉਹਨਾਂ ਨੇ ਪਾਪ ਕੀਤਾ। ਸ਼ਾਉਲ ਉੱਤੇ ਪਰਮੇਸ਼ਰ ਦਾ ਭਰੋਸਾ ਸੀ, ਉਹਨੇ ਪਾਪ ਕੀਤਾ। ਦਾਊਦ ਉੱਤੇ ਪਰਮੇਸ਼ਰ ਦਾ ਭਰੋਸਾ ਸੀ, ਉਹਨੇ ਪਾਪ ਕੀਤਾ। ਅੱਜ ਤੁਹਾਡੇ ਉੱਤੇ ਪਰਮੇਸ਼ਰ ਦਾ ਭਰੋਸਾ ਹੈ। ਸੋਚੋ, ਅਗਰ ਤੁਸੀਂ ਪਾਪ ਕਰ ਦੋਗੇ, ਐਡੇ ਪਵਿੱਤਰ ਬੰਦੇ, ਐਡੇ ਸ਼ਕਤੀਸ਼ਾਲੀ ਬੰਦੇ, ਐਡੇ ਰੱਬ ਨਾਲ ਗੱਲਾਂ ਕਰਨ ਵਾਲੇ ਬੰਦੇ, ਉਹ ਰਾਜਗੱਦੀ ਤੋਂ ਲਹਿ ਗਏ। ਜਦੋਂ ਤੁਸੀਂ ਪਾਪ ਕਰ ਦੋਗੇ, ਜਦੋਂ ਮੈਂ ਪਾਪ ਕਰ ਦਾਂਗਾ, ਅਸੀਂ ਰਾਜੇ ਨਹੀਂ ਹੈਗੇ, ਅਸੀਂ ਮਹਾਰਾਜੇ ਨਹੀਂ ਹੈਗੇ, ਸਾਡਾ ਕੀ ਬਣੇਗਾ? ਤੇ ਯਾਦ ਰੱਖੋ, ਪਰਮੇਸ਼ਰ ਕੁਝ ਨਹੀਂ ਕਰੇਗਾ, ਉਹ ਧਰਤੀ ਦੇ ਉੱਤੋਂ ਤੁਹਾਡਾ ਅਤੇ ਮੇਰੇ ਨਾਮ ਨੂੰ ਮਿਟਾ ਦੇਗਾ। ਅਗਰ ਅਸੀਂ ਵਫਾਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਪਰਮੇਸ਼ਰ ਦੀ ਉਸਤਤ ਕਰਦੇ ਰਹੇ, ਤੇ ਯਾਦ ਰੱਖੋ, ਪੀੜ੍ਹੀਓਂ ਪੀੜ੍ਹੀ ਤੱਕ ਯਹੋਵਾ ਪਰਮੇਸ਼ਰ ਤੁਹਾਨੂੰ ਮੁਬਾਰਕ ਦੇਗਾ। ਖੁਦਾ ਦੇ ਲੋਕੋ, ਜੇ ਸ਼ਾਉਲ ਨੇ ਪਾਪ ਕੀਤਾ, ਪਰਮੇਸ਼ਰ ਲੋਕਾਂ ਨਾਲ ਗੱਲ ਕਰਨੋਂ ਹਟ ਗਿਆ। ਜੇ ਦਾਊਦ ਨੇ ਪਾਪ ਕੀਤਾ ਤੇ ਪਰਮੇਸ਼ਰ ਲੋਕਾਂ ਦੇ ਨਾਲ ਗੱਲ ਕਰਨੀ ਹਟ ਗਿਆ। ਜੇ ਏਲੀ ਦੇ ਪੁੱਤਰਾਂ ਨੇ ਪਾਪ ਕੀਤਾ, ਕੀ ਪਰਮੇਸ਼ਰ ਨੇ ਉਦੋਂ ਬਾਅਦ ਲੋਕਾਂ ਨਾਲ ਗੱਲ ਨਹੀਂ ਕੀਤੀ? ਕੀ ਜਿਹੜੇ ਦਾਊਦ ਨੇ ਪਾਪ ਕੀਤਾ, ਕੀ ਪਰਮੇਸ਼ਰ ਉਦੋਂ ਬਾਅਦ ਗੂੰਗਾ ਹੋ ਗਿਆ? ਨਹੀਂ, ਉਦੋਂ ਬਾਅਦ ਵੀ ਪਰਮੇਸ਼ਰ ਲੋਕਾਂ ਨਾਲ ਗੱਲਾਂ ਕਰਦਾ ਰਿਹਾ। ਯਾਦ ਰੱਖੋ, ਅੱਜ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਇੱਕ ਡਿਊਟੀ ਦਿੱਤੀ ਗਈ ਏ। ਇਹ ਇੱਥੇ ਬੈਠੇ ਨੇ, ਇਹਨਾਂ ਨੂੰ ਇੱਕ ਡਿਊਟੀ ਦਿੱਤੀ ਗਈ ਏ। ਅਗਰ ਤੁਹਾਨੂੰ ਡਿਊਟੀ ਦਿੱਤੀ ਗਈ ਏ ਪਾਣੀ ਪਿਆਉਣ ਦੀ, ਤੇ ਤੁਸੀਂ ਆਪਣੇ ਆਪ ਵਿੱਚ ਫਖਰ ਮਹਿਸੂਸ ਕਰੋ, ਤੁਸੀਂ ਰੱਬ ਦਾ ਧੰਨਵਾਦ ਕਰੋ ਕਿ ਪਰਮੇਸ਼ਵਰ ਨੇ ਸਾਰੇ ਸੰਸਾਰ ਨੂੰ ਛੱਡ ਕੇ ਮੈਨੂੰ ਇਹ ਡਿਊਟੀ ਦਿੱਤੀ ਏ। ਤੁਸੀਂ ਵਫਾਦਾਰੀ ਦੇ ਨਾਲ ਪਰਮੇਸ਼ਰ ਦਾ ਕੰਮ ਕਰੋ। ਖੁਦਾ ਦੇ ਲੋਕੋ, ਇਹ ਕੰਮ ਛੋਟਾ ਨਹੀਂ, ਪਰ ਬਰਕਤ ਬਹੁਤ ਵੱਡੀ ਆਏਗੀ ਤੁਹਾਡੇ ਉੱਤੇ।
ਖੁਦਾ ਦੇ ਲੋਕੋ, ਅੱਜ ਜੇ ਦਰੀ ਝਾੜਨ ਵਾਲਾ ਬੰਦਾ ਏ, ਉਹ ਸੋਚੇ ਇਹ ਕੋਈ ਸੇਵਾ ਏ, ਮੇਰੀਆਂ ਦਰੀਆਂ ਝਾੜਨੀਆਂ ਪੈ ਰਹੀਆਂ ਨੇ, ਮੈਂ ਦਰੀ ਝਾੜਦਾ ਰਹਾਂਗਾ। ਉਹਨੂੰ ਨਹੀਂ ਪਤਾ ਕਿ ਉਹ ਦਰੀਆਂ ਝਾੜਨ ਦੀ ਸੇਵਾ ਕਰਦਾ ਰਹੇਗਾ, ਯਹੋਵਾ ਪਰਮੇਸ਼ਰ ਉਹਦੇ ਘਰਾਣੇ ਦੇ ਪਾਪ ਝਾੜਦਾ ਰਹੇਗਾ। ਖੁਦਾ ਦੇ ਲੋਕੋ, ਸੇਵਾ ਛੋਟੀ ਏ, ਉਹਨੂੰ ਵੀ ਕਰੋ, ਸੇਵਾ ਵੱਡੀ ਏ, ਉਹਨੂੰ ਵੀ ਕਰੋ। ਖੁਦਾ ਦੇ ਲੋਕੋ, ਯਾਦ ਰੱਖੋ, ਅਗਰ ਇਹ ਲੋਕਾਂ ਨੇ ਪਰਮੇਸ਼ਰ ਦੀ ਗੱਲ ਨੂੰ ਨਹੀਂ ਸੁਣਿਆ, ਆਪਣੀ ਮਰਜ਼ੀ ਕੀਤੀ, ਪਰਮੇਸ਼ਰ ਨੇ ਉਹਦੀ ਜਗ੍ਹਾ ਤੇ ਹੋਰ ਲੋਕ ਖੜੇ ਕਰ ਦਿੱਤੇ। ਪਰਮੇਸ਼ਰ ਨੇ ਉਦੋਂ ਸ਼ਕਤੀਸ਼ਾਲੀ ਲੋਕ ਲਿਆਂਦੇ। ਅੱਜ ਅਗਰ ਤੁਹਾਨੂੰ ਇੱਕ ਪੋਜੀਸ਼ਨ ਦਿੱਤੀ ਜਾਂਦੀ ਏ, ਅਗਰ ਤੁਹਾਨੂੰ ਇੱਕ ਸਥਾਨ ਦਿੱਤਾ ਜਾਂਦਾ ਹੈ ਚਰਚ ਦੇ ਵਿੱਚ, ਚਾਹੇ ਤੁਸੀਂ ਇੱਕ ਬਲੀਵਰ ਹੋ, ਤੁਹਾਡੀ ਬਰਕਤ ਓਡੀ ਏ, ਇੱਕ ਵਰਸ਼ਿਪ ਲੀਡਰ ਏ, ਉਹਦੀ ਬਰਕਤ ਵੀ ਓਡੀ ਏ, ਇੱਕ ਪ੍ਰਚਾਰਕ ਏ, ਉਹਦੀ ਬਰਕਤ ਵੀ ਓਡੀ ਏ, ਚਾਹੇ ਕੋਈ ਸਾਜ਼ ਵਜਾਉਣ ਵਾਲਾ ਏ, ਗਾਉਣ ਵਾਲਾ ਏ, ਉਹਦੀ ਬਰਕਤ ਓਡੀ ਏ। ਪਰਮੇਸ਼ਰ ਨੇ ਜਦੋਂ ਬਰਕਤ ਦੇਣ ਲੱਗਿਆ, ਇਹ ਨਹੀਂ ਵੇਖਣਾ ਇਹ ਪ੍ਰੀਚਰ ਏ, ਮੈਂ ਇਹਨੂੰ ਵੱਧ ਬਰਕਤ ਦੇਵਾਂ, ਇਹ ਦਰੀਆਂ ਝਾੜਨ ਵਾਲਾ ਏ, ਇਹਨੂੰ ਮੈਂ ਥੋੜ੍ਹੀ ਬਰਕਤ ਦੇਵਾਂ, ਇਹ ਗਾਉਣ ਵਾਲਾ ਏ, ਇਹਨੂੰ ਮੈਂ ਛੋਟੀ ਬਰਕਤ ਦੇਵਾਂ, ਤੇ ਜਿਹੜਾ ਵਜਾਉਣ ਵਾਲਾ ਏ, ਉਹਨੂੰ ਵੱਡੀ ਬਰਕਤ ਦੇਵਾਂ। ਇਹ ਪਰਮੇਸ਼ਰ ਨੇ ਨਹੀਂ ਜੇ ਸੋਚਣਾ, ਇਹ ਆਪਾਂ ਹੀ ਸੋਚਦੇ ਪਏ ਹਾਂ। ਇਹ ਸਾਡੇ ਦਿਮਾਗ ਦੇ ਅੰਦਰ ਹੀ ਗੱਲ ਚੱਲਦੀ ਪਈ ਏ। ਪਰਮੇਸ਼ਰ ਨੇ ਜਦੋਂ ਬਰਕਤ ਦੇਣੀ ਏ, ਉਹਨੇ ਅੱਖਾਂ ਬੰਦ ਕਰਕੇ ਦੇ ਦੇਣੀ। ਉਹਨੇ ਇਹ ਨਹੀਂ ਵੇਖਣਾ ਇਹ ਗਾਉਣ ਵਾਲਾ ਏ ਕਿ ਵਜਾਉਣ ਵਾਲਾ ਹੈਗਾ ਏ। ਖੁਦਾ ਦੇ ਲੋਕੋ, ਅਗਰ ਤੁਹਾਡੇ ਮਨ ਦੇ ਵਿੱਚ ਕਦੀ ਸਵਾਲ ਉੱਠੇ ਕਿ ਮੈਂ ਅੱਜ ਐਤਵਾਰ ਨਹੀਂ ਜਾਵਾਂਗਾ ਤੇ ਕੀ ਹੋ ਜਾਏਗਾ? ਅਗਰ ਮੇਰੇ ਮਨ ਦੇ ਵਿੱਚ ਇੱਕ ਦਿਨ ਵੀ ਘਮੰਡ ਆ ਜਾਵੇ ਕਿ ਮੈਂ ਕਹਾਂ ਕਿ ਪ੍ਰਭੂ, ਅੱਜ ਮੈਂ ਪ੍ਰਚਾਰ ਨਹੀਂ ਕਰਨਾ, ਤੇ ਤੁਹਾਨੂੰ ਪਤਾ ਹੈ, ਇਸ ਪੁਲਪਿਟ ਤੇ ਬੜੇ ਲੋਕ ਆਏ ਤੇ ਬੜੇ ਚਲੇ ਗਏ ਨੇ। ਅੱਜ ਜਿੱਥੇ ਤੁਸੀਂ ਬੈਠੇ ਹੋਏ ਹੋ, ਖੁਦਾ ਦੇ ਲੋਕੋ, ਇਹ ਜਗ੍ਹਾ ਐਵੇਂ ਨਹੀਂ ਹੈ। ਇੱਥੇ ਬੜੇ ਬਹਿ ਕੇ ਤੇ ਬੜੇ ਚਲੇ ਗਏ ਨੇ। ਇਸ ਸਟੇਜ ਦੇ ਉੱਤੇ ਬੜੇ ਗਾ ਕੇ ਤੇ ਬੜੇ ਚਲੇ ਗਏ ਨੇ। ਪਰ ਯਾਦ ਰੱਖੋ, ਜੇ ਪਰਮੇਸ਼ਰ ਨੇ ਤੁਹਾਨੂੰ ਬੁਲਾਇਆ ਏ ਤੇ ਤੁਹਾਡੀ ਜਗ੍ਹਾ ਉਹ ਨਹੀਂ ਰਹੇਗੀ, ਪਰਮੇਸ਼ਰ ਤੁਹਾਨੂੰ ਬਹੁਤ ਵੱਡੀਆਂ ਜਗ੍ਹਾ ਤੇ ਲੈ ਕੇ ਜਾਣ ਵਾਲਾ ਹੈਗਾ। ਅੱਜ ਤੁਹਾਡਾ ਅਭਿਸ਼ੇਕ ਇਸ ਜਗ੍ਹਾ ਤੇ ਆ ਗਿਆ ਏ, ਤੁਹਾਡੀ ਬਲੈਸਿੰਗ ਇਸ ਜਗ੍ਹਾ ਤੇ ਆ ਗਈ ਏ। ਪਰਮੇਸ਼ਰ ਸ਼ਾਉਲ ਦੇ ਨਾਲ ਗੱਲ ਕਰ ਸਕਦਾ ਏ, ਪਰਮੇਸ਼ਰ ਦਾਊਦ ਦੇ ਨਾਲ ਗੱਲ ਕਰ ਸਕਦਾ ਏ, ਪਰਮੇਸ਼ਰ ਏਲੀ ਦੇ ਨਾਲ ਗੱਲ ਕਰ ਸਕਦਾ ਏ, ਪਰਮੇਸ਼ਰ ਸੈਮੂਅਲ ਦੇ ਨਾਲ ਗੱਲ ਕਰ ਸਕਦਾ ਏ। ਤੇ ਵਾਰੀ ਤੁਹਾਡੀ ਤੇ ਮੇਰੀ ਜੇ, ਯਹੋਵਾ ਸਾਡੇ ਨਾਲ ਗੱਲਾਂ ਕਰਨ ਵਾਲਾ ਹੈਗਾ ਏ। ਯਹੋਵਾ ਸਾਨੂੰ ਬਰਕਤ ਦੇਣ ਵਾਲਾ ਹੈਗਾ ਏ। ਖੁਦਾ ਦੇ ਲੋਕੋ, ਪਰਮੇਸ਼ਰ ਦੇ ਮੁਬਾਰਕ ਲੋਕੋ, ਜਿਹੜੀ ਜਗ੍ਹਾ ਤੇ ਅੱਜ ਤੁਸੀਂ ਬੈਠੇ ਹੋ, ਬੜੇ ਲੋਕ ਚਲੇ ਗਏ ਨੇ। ਕੀ ਪਰਮੇਸ਼ਰ ਉਹਨਾਂ ਤੇ ਖੁਸ਼ ਹੋਇਆ ਹੋਣਾ ਹੈ? ਅਫਸੋਸ ਕੀਤਾ ਹੈ ਪਰਮੇਸ਼ਰ ਨੇ। ਮੈਂ ਐਡੀ ਮੁਸ਼ਕਲ ਦੇ ਵਿੱਚੋਂ, ਪਰਮੇਸ਼ਰ ਨੇ ਸੋਚਿਆ ਹੋਣਾ ਕਿ ਮੈਂ ਐਡੇ ਕਠਿਨ ਰਾਹਾਂ ਦੇ ਵਿੱਚੋਂ ਇਹ ਬੰਦੇ ਨੂੰ ਕੱਢ ਕੇ ਲੈ ਕੇ ਆਂਦਾ ਏ। ਇਹ ਬੰਦਾ ਬਿਮਾਰ ਸੀਗਾ, ਇਹ ਬੰਦਾ ਕਰਜ਼ੇ ਥੱਲੇ ਸੀਗਾ, ਇਹ ਬੰਦਾ ਬਿਮਾਰੀਆਂ ਦੇ ਨਾਲ ਘੁਲਦਾ ਪਿਆ ਸੀਗਾ, ਇਹ ਬੰਦਾ ਬੜਾ ਬਦਸੂਰਤ ਸੀਗਾ, ਇਹ ਬੰਦੇ ਨੂੰ ਕੋਈ ਨਹੀਂ ਸੀ ਜਾਣਦਾ। ਅੱਜ ਮੇਰੀ ਕਿਰਪਾ ਇਹਨਾਂ ਦੇ ਉੱਤੇ ਆ ਗਈ ਏ, ਅੱਜ ਮੇਰੀ ਬਰਕਤ ਆ ਗਈ ਏ ਤੇ ਇਹ ਬੰਦਾ ਮੇਰੇ ਤੋਂ ਪਿੱਛੇ ਹਟ ਗਿਆ ਹੈ। ਅਫਸੋਸ ਕਰੇਗਾ ਪਰਮੇਸ਼ਰ ਕਿ ਖੁਸ਼ ਹੋਏਗਾ? ਹੈਲੋ, ਕੀ ਕਰੇਗਾ? ਹੈਲੋ, ਅਫਸੋਸ ਕਰੇਗਾ। ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਰ ਤੁਹਾਡੇ ਤੇ ਅਫਸੋਸ ਕਰੇ? ਤੁਸੀਂ ਚਾਹੁੰਦੇ ਹੋ? ਹਾਂਜੀ। ਖੁਦਾ ਦੇ ਲੋਕੋ, ਅਗਰ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਰ ਤੁਹਾਡੇ ਤੇ ਕਦੀ ਅਫਸੋਸ ਨਾ ਕਰੇ, ਤੇ ਕਦੀ ਗਲਤੀ ਨਾ ਕਰੋ। ਪਰਮੇਸ਼ਰ ਦੇ ਅਭਿਸ਼ੇਕ ਦੇ ਵਿੱਚ ਆ ਕੇ ਕੋਈ ਗਲਤੀ ਨਾ ਕਰੋ। ਤੁਹਾਡਾ ਕੋਈ ਵੀ ਕੰਮ ਹੈ, ਉਹਨੂੰ ਵਫਾਦਾਰੀ ਦੇ ਨਾਲ ਚੱਲੋ। ਤੁਹਾਡਾ ਕੋਈ ਵੀ ਰਿਸ਼ਤਾ ਹੈ, ਉਹਦੇ ਵਿੱਚ ਵਫਾਦਾਰੀ ਦੇ ਨਾਲ ਚੱਲੋ। ਤੁਹਾਡਾ ਕੋਈ ਵੀ ਸਿਸਟਮ ਹੈ, ਤੁਹਾਡੀ ਜ਼ਿੰਦਗੀ ਦਾ ਕੋਈ ਵੀ ਹਿੱਸਾ ਹੈ, ਵਫਾਦਾਰੀ ਦੇ ਨਾਲ ਚੱਲੋ। ਇਹ ਨਾ ਸੋਚੋ ਕਿ ਮੈਂ ਜੱਗ ਦੇ ਲਈ ਕਰਦਾ ਪਿਆ, ਤੁਸੀਂ ਇਹ ਸੋਚੋ ਕਿ ਮੈਂ ਆਪਣੇ ਜਿਉਂਦੇ ਰੱਬ ਦੇ ਲਈ ਕਰਦਾ ਪਿਆ ਹੈਗਾ। ਖੁਦਾ ਦੇ ਲੋਕੋ, ਜਦੋਂ ਸ਼ੈਤਾਨ ਬੰਦੇ ਨੂੰ ਪਾਪ ਕਰਵਾਉਂਦਾ ਹੈ, ਪਰਮੇਸ਼ਰ ਦੇ ਮਨ ਭਾਉਂਦਾ ਬੰਦਾ ਸੀਗਾ ਦਾਊਦ, ਕਿ ਦਾਊਦ ਨੇ ਜਰਾ ਜਿੰਨਾ ਵੀ ਰੱਬ ਨੂੰ ਯਾਦ ਨਹੀਂ ਕੀਤਾ ਹੋਣਾ, ਕਿ ਉਹਦੇ ਦਿਮਾਗ 'ਚ ਨਹੀਂ ਆਇਆ ਹੋਣਾ ਕਿ ਇਹ ਪਾਪ ਹੈ, ਮੈਂ ਕਿਉਂ ਕਰਦਾ ਪਿਆ ਵਾਂ? ਤੇ ਤੁਹਾਨੂੰ ਪਤਾ ਹੈ, ਜਦੋਂ ਸ਼ੈਤਾਨ ਬੰਦੇ ਤੋਂ ਪਾਪ ਕਰਵਾਉਂਦਾ ਹੈ ਤੇ ਇੱਕ ਗੱਲ ਉਹਨੂੰ ਕਹਿੰਦਾ ਹੈ, ਉਹ ਪਤਾ ਹੀ ਕੀ ਹੈ? ਸੁਣਨਾ ਚਾਹੁੰਦੇ ਹੋ? ਇਹ ਪਾਪ ਨਹੀਂ ਹੈ। ਸ਼ੈਤਾਨ ਜਦੋਂ ਬੰਦੇ ਤੋਂ ਪਾਪ ਕਰਵਾਉਂਦਾ ਤੇ ਕੀ ਕਹਿੰਦਾ? ਹੈਲੋ, ਕੀ ਕਹਿੰਦਾ ਜੀ? ਇਹ ਪਾਪ ਨਹੀਂ ਹੈ। ਬਸ ਇੱਕ ਪੁਆਇੰਟ ਉਹਦੇ ਕੋਲ, ਇਹ ਪਾਪ ਨਹੀਂ ਹੈ। ਤੁਸੀਂ ਆਪਣੀ ਬੁੱਧ ਵਿੱਚ ਬੜੇ ਸਮਝਦਾਰ ਹੋ, ਤੁਸੀਂ ਬੜੇ ਸਿਆਣੇ ਹੋ, ਤੁਸੀਂ ਬੜਾ ਸੋਚ ਸਮਝ ਕੇ ਫੈਸਲਾ ਕਰਦੇ ਹੋ, ਪਰ ਖੁਦਾ ਦੇ ਲੋਕੋ, ਬਾਈਬਲ ਇੱਕ ਸ਼ੀਸ਼ਾ ਏ। ਜਿੰਨੀ ਦੇਰ ਬੰਦਾ ਉਹਦੇ ਵਿੱਚ ਖੜਦਾ ਨਹੀਂ, ਓਨੀ ਦੇਰ ਉਹਨੂੰ ਸੱਚ ਪਤਾ ਨਹੀਂ ਲੱਗਦਾ। ਪਰ ਜਿੰਨੇ ਲੋਕ ਬਾਈਬਲ ਦੇ ਸਾਹਮਣੇ ਖੜ ਗਏ ਨੇ, ਪਰਮੇਸ਼ਵਰ ਨੇ ਉਹਨਾਂ ਨੂੰ ਝੂਠੇ ਤੋਂ ਸੱਚਾ ਬਣਾ ਦਿੱਤਾ ਹੈ। ਤੇ ਜਿਹੜੇ ਲੋਕ ਆਪਣੇ ਆਪ ਦੇ ਵਿੱਚ ਉਹ ਸੱਚੇ ਬਣੇ ਫਿਰਦੇ ਨੇ, ਤੇ ਬਾਈਬਲ ਨੇ ਉਹਨਾਂ ਨੂੰ ਝੂਠੇ ਸਾਬਤ ਕਰ ਦਿੱਤਾ ਹੈਗਾ। ਓ ਖੁਦਾ ਦੇ ਲੋਕੋ, ਤੁਸੀਂ ਇਹ ਮਤ ਸੋਚੋ ਕਿ ਤੁਹਾਡੇ ਕੋਲੋਂ ਕਦੀ ਕੋਈ ਗਲਤੀ ਨਹੀਂ ਹੋਣੀ। ਇਹ ਮਤ ਸੋਚੋ ਕਿ ਸ਼ੈਤਾਨ ਹੈ ਜਿਹੜਾ ਸਿਰਫ ਉਹਨਾਂ ਦੇ ਪਿੱਛੇ ਸੀਗਾ ਤੇ ਸਾਨੂੰ ਨਹੀਂ ਪੁੱਛੇਗਾ। ਉਹਦੇ ਕੋਲ ਬੜੇ ਪੈਂਤਰੇ ਨੇ। ਉਹ ਪਹਿਲੀ ਗੱਲ ਇਹ ਕਹਿੰਦਾ, ਇਹ ਪਾਪ ਨਹੀਂ ਹੈਗਾ। ਦੂਜੀ ਗੱਲ, ਉਹ ਕੰਨ 'ਚ ਫੂਕ ਮਾਰਦਾ, ਤੂੰ ਪਵਿੱਤਰ ਬੜਾ ਹੈ। ਤੀਜੀ ਗੱਲ, ਉਹ ਕਹਿੰਦਾ, ਤੂੰ ਸਮਝਦਾਰ ਬੜਾ ਹੈ। ਉਹਨੂੰ ਨਜਾਇਜ਼ ਪੰਪ ਦਿੰਦਾ ਰਹਿੰਦਾ ਵੀ ਤੂੰ ਭਗਤ ਬੜਾ ਹੈ, ਤੇਰੀ ਤਾਂ ਰੱਬ ਨਾਲ ਸਿੱਧੀ ਗੱਲ ਏ। ਓ ਖੁਦਾ ਦੇ ਲੋਕੋ, ਬੜੇ ਲੋਕ ਗਲਤ ਫਹਿਮੀਆਂ ਦਾ ਸ਼ਿਕਾਰ ਹੋਏ ਪਏ ਨੇ। ਅੱਜ ਤੁਸੀਂ ਆਪਸ ਦੇ ਵਿੱਚ ਮੀਟਿੰਗ ਕਰਕੇ ਵੇਖ ਲਿਆ ਜੇ, ਉਹਨਾਂ ਨੂੰ ਪੁੱਛਿਆ ਜੇ, ਅੱਧੇ ਲੋਕਾਂ ਨੂੰ ਸੁਪਨੇ ਬੜੇ ਪਵਿੱਤਰਤਾਈ ਦੇ ਆਉਂਦੇ ਨੇ, ਪਰ ਜੀਵਨ ਦੇ ਵਿੱਚ ਪਵਿੱਤਰਤਾਈ ਨਹੀਂ। ਇਹ ਸਹੀ ਗੱਲ ਆ? ਤੁਹਾਨੂੰ ਚਰਚ ਦੇ ਅੰਦਰ ਲੋਕ ਬੜੇ ਪਵਿੱਤਰ ਦਿਸਣਗੇ, ਪਰ ਚਰਚ ਚੋਂ ਬਾਹਰ ਨਿਕਲਦਿਆਂ ਤੁਸੀਂ ਹੈਰਾਨ ਹੋ ਜਾਂਦੇ ਹੋ ਕਿ ਇਹ ਬੰਦੇ ਦਾ ਅਸਲੀ ਰੂਪ ਇਹੋ ਜਿਹਾ। ਖੁਦਾ ਦੇ ਲੋਕੋ, ਕਦੀ ਵੀ ਕੋਈ ਗਲਤੀ ਹੁੰਦੀ ਏ, ਸ਼ੀਸ਼ੇ ਦੇ ਸਾਹਮਣੇ ਖੜੋ। ਬਾਈਬਲ ਇੱਕ ਸ਼ੀਸ਼ਾ ਹੈ। ਬਾਈਬਲ ਕੀ ਹੈ? ਸ਼ੀਸ਼ੇ ਦੇ ਸਾਹਮਣੇ ਖੜੋ। ਤੁਹਾਨੂੰ ਪਤਾ ਇਹਨਾਂ ਲੋਕਾਂ ਤੋਂ ਇੱਕ ਗਲਤੀ ਹੋਈ ਤੇ ਗਲਤੀ ਤੋਂ ਵੱਡੀ ਗਲਤੀ ਕੀ ਕਰ ਲੈਂਦੇ ਨੇ? ਜਦੋਂ ਪਾਪ ਹੋ ਜਾਂਦਾ ਏ, ਉਹਨੂੰ ਪਾਪ ਨੂੰ ਛੁਪਾਉਂਦੇ ਨੇ। ਪਰ ਧੰਨਵਾਦ ਹੈ ਖੁਦਾ ਦਾ ਕਿ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਥੱਲੇ ਹਾਂ, ਪ੍ਰਭੂ ਯਿਸੂ ਦੀ ਦਇਆ ਦੇ ਥੱਲੇ ਹਾਂ। ਜਿੱਡਾ ਮਰਜ਼ੀ ਵੱਡਾ ਪਾਪੀ ਏ, ਜਿੱਡਾ ਮਰਜ਼ੀ ਵੱਡਾ ਗੁਨਹਗਾਰ ਏ, ਜਿੱਡਾ ਮਰਜ਼ੀ ਵੱਡਾ ਚੋਰ ਏ, ਠੱਗ ਏ, ਉਹ ਜਿੱਡਾ ਮਰਜ਼ੀ ਜੁਆਰੀਆ ਵਾ, ਜਿੱਡਾ ਮਰਜ਼ੀ ਨਸ਼ੇੜੀ ਏ, ਤੇ ਚਰਚ ਦੇ ਦਰਵਾਜ਼ੇ ਉਹਦੇ ਲਈ ਖੁੱਲ੍ਹੇ ਨੇ। ਪਾਸਟਰ ਉਹਦੀ ਜ਼ਿੰਦਗੀ ਨਹੀਂ ਬਦਲਣ ਵਾਲਾ ਹੈਗਾ, ਯਿਸੂ ਦਾ ਕਲਾਮ ਉਹਦੀ ਜ਼ਿੰਦਗੀ ਬਦਲ ਦਿੰਦਾ। ਖੁਦਾ ਦੇ ਲੋਕੋ, ਮੈਨੂੰ ਇਸ ਜਗ੍ਹਾ ਤੇ ਬੜਾ ਚਿਰ ਹੋ ਗਿਆ ਪ੍ਰਚਾਰ ਕਰਦੇ ਨੂੰ, ਪਰ ਤੁਸੀਂ ਕਦੀ ਮੈਨੂੰ ਇਹ ਸ਼ਬਦ ਮੇਰੇ ਕੋਲੋਂ ਸੁਣਿਆ ਕਿ ਮੈਂ ਕਦੀ ਕਿਸੇ ਨੂੰ ਖੜ੍ਹਾ ਕਰਕੇ ਕਹਿ ਦਿੱਤਾ ਹੋਵੇ ਕਿ ਤੂੰ ਬੜਾ ਪਾਪੀ ਹੈ? ਕਦੀ ਸੁਣਿਆ ਸ਼ਬਦ? ਬੋਲੋ। ਜਾਂ ਮੈਂ ਕਹਿ ਦਿੱਤਾ ਹੋਵੇ ਕਿ ਤੂੰ ਜਰਦਾ ਲਾਉਣਾ ਹੈ, ਤੂੰ ਬੀੜੀ ਲਾਉਣਾ ਹੈ, ਤੇਰੇ 'ਚ ਗੁਨਾਹ ਬੜੇ ਨੇ ਤੇ ਤੂੰ ਚਰਚ 'ਚ ਨਾ ਵੜ? ਕਦੀ ਕਿਹਾ ਮੈਂ? ਕਿਉਂ? ਜਦੋਂ ਵੀ ਮੈਂ ਇਹੋ ਜਿਹੇ ਬੰਦੇ ਨੂੰ ਵੇਖਦਾ, ਮੈਂ ਸੋਚਦਾ ਵਾਂ ਕਿ ਮੈਂ ਇਹਦੇ ਤੋਂ ਭੈੜਾ ਸੀ। ਜੇ ਯੀਸ਼ੂ ਮੇਰੇ ਤੇ ਕਿਰਪਾ ਕਰ ਸਕਦਾ ਏ, ਤੇ ਉਹਦਾ ਹੱਥ ਛੋਟਾ ਨਹੀਂ ਜਿਹੜਾ ਇਹਦੇ ਤੱਕ ਨਾ ਪਹੁੰਚੇ। ਓ ਖੁਦਾ ਦੇ ਲੋਕੋ, ਇਸ ਐਟੀਟਿਊਡ ਦੇ ਵਿੱਚ ਨਾ ਰਵੋ ਕਿ ਮੈਂ 40 ਰੋਜ਼ੇ ਰੱਖਦਾ, ਇਹਨੇ ਕਦੀ ਰੋਜ਼ਾ ਨਹੀਂ ਰੱਖਿਆ। ਮੈਂ ਬਾਈਬਲ ਬੜੀ ਪੜ੍ਹਦਾ ਵਾਂ, ਇਹਨੇ ਕਦੀ ਬਾਈਬਲ ਨਹੀਂ ਪੜ੍ਹੀ। ਮੈਂ ਗੀਤ ਬੜੇ ਸੋਹਣੇ ਗਾਉਣਾ ਵਾਂ, ਇਹਨੂੰ ਕਦੀ ਗੀਤ ਗਾਉਂਦੇ ਨਹੀਂ ਵੇਖਿਆ। ਮੇਰੀ ਭਗਤੀ ਬੜੀ ਵੱਡੀ ਏ, ਇਹਦੀ ਭਗਤੀ ਨਹੀਂ ਹੈਗੀ। ਤੇ ਯਾਦ ਰੱਖੋ ਖੁਦਾ ਦੇ ਲੋਕੋ, ਉਹ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਚੜ੍ਹਾਇਆ ਗਿਆ ਸੀਗਾ, ਬੜੇ ਧਰਮੀ ਖੜ੍ਹੇ ਸੀਗੇ, ਪਰ ਇੱਕ ਡਾਕੂ ਨੂੰ ਪ੍ਰਭੂ ਨੇ ਕਹਿ ਦਿੱਤਾ, ਤੂੰ ਅੱਜ ਹੀ ਮੇਰੇ ਨਾਲ ਸਵਰਗ ਦੇ ਵਿੱਚ ਹੋਏਗਾ।
ਉਹਦੇ ਫੈਸਲੇ ਬੜੇ ਅਦਭੁਤ ਨੇ। ਕੀ ਨੇ? ਹੈਲੋ, ਉਹਦੇ ਫੈਸਲੇ ਅਦਭੁਤ ਨੇ। ਤੇ ਪ੍ਰਭੂ ਐਡਾ ਵੀ ਮੂਰਖ ਨਹੀਂ ਹੈਗਾ ਕਿ ਉਹ ਧਰਮੀ ਦੇ ਲਈ ਦਰਵਾਜ਼ਾ ਬੰਦ ਕਰੇ ਤੇ ਪਾਪੀ ਨੂੰ ਕਹਵੇ, "Come here." ਐਦਾਂ ਹੋ ਜਾਏਗਾ? ਹਾਂਜੀ, ਉਹ ਨਿਆਂਈ ਪਰਮੇਸ਼ਵਰ ਹੈ। ਇਹ ਨਹੀਂ ਕਿ ਯਿਸੂ ਦੀ ਕਿਰਪਾ ਦੇ ਥੱਲੇ ਅਸੀਂ ਤੇ ਯਿਸੂ ਦੀ ਬਰਕਤ ਸਾਡੇ ਉੱਤੇ ਬੜੀ ਵੱਡੀ ਏ ਤੇ ਜੋ ਮਰਜ਼ੀ ਪਾਪ ਕਰ ਦੋ, ਕਿਹੜਾ ਕਿਸੇ ਨੂੰ ਪਤਾ ਲੱਗਣਾ। 1 ਵਜੇ ਤੱਕ ਫੋਨ ਚਲਾਓ, WhatsApp ਤੇ ਚੈਟ ਕਰੋ, ਕਿਹੜਾ ਕੋਈ ਵੇਖਦਾ ਪਿਆ ਹੈਗਾ ਏ? ਜਿੱਥੇ ਮਰਜ਼ੀ ਜੋ ਮਰਜ਼ੀ ਕਰੋ, ਕਿਹੜਾ ਕਿਸੇ ਨੂੰ ਪਤਾ ਲੱਗਦਾ ਪਿਆ ਹੈਗਾ ਏ? ਪਰ ਉਹ ਸਭ ਕੁਝ ਜਾਣਦਾ ਹੈ। ਮੂਸਾ ਦੇ ਨਾਲ ਕਿੱਥੇ ਪ੍ਰਭੂ ਨੇ ਗੱਲ ਕੀਤੀ? ਬਲਦੀ ਝਾੜੀ 'ਚ। ਕਿੱਥੇ ਗੱਲ ਕੀਤੀ ਜੀ? ਅੱਗ 'ਚ ਕੋਈ ਵੜ ਸਕਦਾ? ਬੋਲੋ। ਉਹ ਅੱਗ 'ਚ ਵੜ ਕੇ ਗੱਲਾਂ ਕਰਦਾ। ਉਹਦੇ ਲਈ ਕੋਈ ਔਖਾ ਨਹੀਂ ਕਿਸੇ ਦੀ ਰਜਾਈ 'ਚ ਵੜ ਕੇ ਉਹਨੂੰ ਵੇਖਣਾ ਵੀ ਇਹ ਕੀ ਕਰਦਾ ਪਿਆ ਹੈਗਾ। ਉਹਨੂੰ ਕੋਈ ਔਖਾ ਨਹੀਂ ਹੈਗਾ ਕਿ ਤੁਹਾਡੇ ਫੋਨ ਦਾ ਪਾਸਵਰਡ ਖੋਲ੍ਹਿਆ ਨਾ ਜਾਏਗਾ ਉਹਨਾਂ ਤੋਂ। ਉਹਦੇ ਲਈ ਕੋਈ ਔਖਾ ਨਹੀਂ ਹੈਗਾ ਕਿ ਤੁਹਾਡੀ ਗੱਡੀ 'ਚ ਨਾ ਪਛਾਣ ਪਾਵੇ ਕੌਣ ਬਹਿੰਦਾ ਤੇ ਕੌਣ ਨਹੀਂ ਬਹਿੰਦਾ। ਉਹਦੇ ਲਈ ਕੋਈ ਔਖਾ ਨਹੀਂ ਹੈਗਾ ਕਿ ਉਹਨੂੰ ਪਤਾ ਨਾ ਲੱਗੇ ਕਿ ਤੁਹਾਡੇ ਘਰ, ਤੁਹਾਡੇ ਬੈੱਡਰੂਮ ਦੇ ਵਿੱਚ ਕੀ ਹੁੰਦਾ ਹੈ। ਖੁਦਾ ਦੇ ਲੋਕੋ, ਉਹ ਸਭ ਕੁਝ ਜਾਣਦਾ ਹੈ ਉਹ। ਹੁਣ ਆਪਣੇ ਨਾਲ ਦੇ ਨੂੰ ਕਹੋ ਕਿ ਭਾਈ, ਯਿਸੂ ਸਭ ਕੁਝ ਜਾਣਦਾ ਹੈ।